ਮੈਂ ਖਾਲਸਾ ਬਾਈ ਫਤਿਹ। Avtar Singh Madopuri YouTube live ਹੋਏ ਇਸ ਵੇਲੇ ਗੁਰਦੁਆਰਾ ਚੋਹਕਾ ਵਿਖੇ, ਜਿੱਥੇ ਇਸ ਸਥਾਨਾਂ ਦੇ ਪਿੰਡ ਦਾ ਜੋ ਡਿਸਪਿਊਟ ਪੈ ਰਿਹਾ, ਚੱਲ ਰਿਹਾ ਹੈ। ਜੋ ਇਹ ਪਿੰਡ ਚੋਹਕਾ ਗੁਰਦੁਆਰੇ ਦਾ ਸਥਾਨ ਦਾ ਰਿਵਿਊ ਚੱਲ ਰਿਹਾ ਹੈ, ਤੁਸੀਂ ਦੇਖ ਰਹੇ ਹੋ, ਲਾਈਵ ਪ੍ਰੋਗਰਾਮ ਦੇਖ ਰਹੇ। ਪਵਿੱਤਰ ਦਿਹਾੜਾ, ਸੰਗਤਾਂ ਦੀ ਗੱਲਬਾਤ ਕਰੀਏ। ਸੰਗਤਾਂ ਕੀ ਵਾਹ ਜਥੇਬੰਦੀਆਂ ਪਹੁੰਚੀਆਂ ਹਨ, ਆਓ ਨਾ ਗੱਲਬਾਤ ਕਰੀਏ। ਪ੍ਰਸ਼ਾਸਨ ਵੀ ਪਹੁੰਚਿਆ, ਪ੍ਰਸ਼ਾਸਨ ਨਾਲ ਗੱਲਬਾਤ ਕਰੀਏ। ਇੱਧਰ ਪੁਲਿਸ ਪ੍ਰਸ਼ਾਸਨ ਵੀ ਆਈ ਆ। ਇਹ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚੀ, ਆਓ ਗੱਲਬਾਤ ਕਰੀਏ। ਪੁਲਿਸ ਪ੍ਰਸ਼ਾਸਨ ਕੀ ਕਹਿਣਾ ਚਾਹੁੰਦੀ ਹੈ?
ਕਮੇਟੀ ਹੈ ਇੱਕ ਮੈਂ ਕਮੇਟੀ ਮੈਂ ਕਮੇਟੀ ਉਹ ਨਾ ਜੋ ਆ ਜਾਂਦੇ, ਤੁਹਾਨੂੰ ਮਿਲਣਗੇ, ਉਹ ਤੁਹਾਨੂੰ ਮਿਲ
ਮੈਂ ਕਿਹਾ ਤੁਸੀਂ ਨਾ
ਮੈਂ ਤੁਹਾਨੂੰ ਮਿਲ ਕੇ ਵੀ ਆਏ ਆ, ਕਈ ਵਾਰ ਮਿਲੇ, ਇੱਕ ਵਾਰੀ ਕਈ ਵਾਰ ਮਿਲ ਕੇ ਆਏ।
ਨਹੀਂ, ਅੱਜ ਤੁਸੀਂ ਨਾ ਤੁਸੀਂ ਤਿੰਨ ਵਜੇ ਥਾਣੇ ਆਓ ਭਾਈ।
ਤਾਂ ਬੇਟਾ ਅਹ, ਰਾਜ ਜੀ, ਮੈਂ ਕਮੇਟੀ ਨਹੀਂ ਨਹੀਂ
ਇਹ ਕੀ ਕਹਿ ਐਸੇ ਕੀ ਹੈ, ਦੱਸੋ ਕੀ ਕਹਿਣਾ ਚਾਹੁੰਦੇ? ਪੁਲਿਸ ਪ੍ਰਸ਼ਾਸਨ ਕਹਿੰਦੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਦੀ ਫਤਿਹ। ਜੰਗ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਬੇਟਾ ਕਾਫੀ ਮਾਫ ਜੇ ਕੋਈ ਐਸਾ
ਭਾਜੀ, ਤਾਂ ਵੀਡੀਓ ਨਾ ਬਣਾਓ। ਵੈਸੇ ਆਪਾਂ ਪਰਿਵਾਰਕ ਤੌਰ ਤੇ ਗੱਲ ਕਰਦੇ ਹਾਂ, ਰੁਕ ਜਾਓ ਜੀ।
ਅਨੇ ਰੁਕ ਜਾਓ, ਰੁਕ ਜਾਓ, ਦੋ ਮਿੰਟ ਮਾਰੇ, ਰੁਕ ਜਾਓ।
ਪਰਿਵਾਰਕ ਤੌਰ ਤੇ ਗੱਲ ਕਰਨੇ ਆ, ਨਾ ਬਣਾਓ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਛਾ ਬੜੀ ਗੱਲ ਇਹ, ਪਹਿਲੀ ਗੱਲ ਤਾਂ ਮੈਂ ਕਮੇਟੀ ਨਹੀਂ, ਮੈਂ ਮੰਨ ਲਈ ਰਿਟਾਇਰ ਹੋਇਆ, ਮੈਂ ਸਪੋਰਟਸਮੈਨ ਆ।
ਹਾਂਜੀ, ਆ ਜਾਓ। ਅੱਛਾ ਜੀ।
ਬਾਅਦ ਵਿੱਚ ਜ਼ਿੰਦਗੀ ਮੇਰਾ ਕਰ ਮੇਰਾ ਮਿਲ ਅਸੀਂ ਜੋ ਕਰਦੇ ਪਿੰਡ ਦੀ ਬਿਹਤਰੀ ਤੇ ਕਰਦੇ ਹਾਂ।
ਠੀਕ ਹੈ ਜੀ।
ਉਹ ਗਰਾਊਂਡ ਵੇਖੋ ਕਿੱਦਾਂ ਬਣੀ ਫਿਰ ਇਹਨਾਂ ਤੋਂ ਬੱਚੇ ਲੈ ਕੇ ਬੱਚੇ ਤਿਆਰ ਕਰਦੇ।
ਠੀਕ। ਠੀਕ ਸੱਤ ਹੈ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਚਾਲੀ ਚਾਲੀ ਬੱਚਿਆਂ ਨੂੰ ਕਿੱਟਾਂ ਲੈ ਕੇ ਦੇ।
ਮਾਤਾ ਜੋ ਹਾਂਜੀ।
ਮੇਰਾ ਬ੍ਰਦਰ ਉਹ ਕੋਚਿੰਗ ਕਰਦਾ ਹੈ, ਨਾਲੇ ਮੇਰਾ ਉਹ ਤਿਆਰ ਹੋਇਆ ਹੋਇਆ ਸੀ, ਉਹ ਵੀ ਤਿਆਰ ਹੋਇਆ। ਅੱਛਾ, ਅਸੀਂ ਗੱਲ ਮੇਰੀ ਮੈਂ ਤੁਹਾਨੂੰ ਤਾਂ ਜਾਣਦਾ, ਤੁਸੀਂ ਮੈਨੂੰ ਮਿਲਣਾ, ਮੈਨੂੰ ਕੋਈ ਗੱਲ ਹਾਂ ਵਿਆਹ ਚ ਬਣਦਾ ਮੈਂ ਕਹਿੰਦਾ ਨਹੀਂ ਨਹੀਂ, ਮੈਂ ਸਵਾਲ ਮੇਰਾ ਵੀ ਜੰਜ ਕਰਦਾ ਦਾ ਮਤਾ ਪਿਆ ਪਿਆ
ਤੇ ਦੇ ਜਾਓ ਤੇ ਲਿਖ ਕੇ ਤੇ ਕੁੜੀਆਂ ਬੱਚਿਆਂ ਦੀ ਮੈਂ ਮੈਂ ਤੁਹਾਨੂੰ ਲਵਾਂਗਾ ਆ ਕੇ ਭੈਣ ਜੀ, ਲਿਖ ਕੇ ਦੇ ਜਾਓ ਇੱਥੇ।
ਜੰਜ ਦਾ ਮਤਾ ਪਿਆ ਜੀ?
ਹਾਂ, ਪਿਆ। ਤਾਂ ਹੀ ਤਾਂ ਮੈਂ ਕਿਹਾ ਬਿਲਕੁਲ ਪਤਾ ਪਿਆ ਇਹਨਾਂ ਨੂੰ, ਜਹਾਂ ਦੀ ਪੁਲਿਸ ਵਾਲਿਆਂ ਕੋਲ ਵੀ ਹੈਗੀ, ਸਾਰਿਆਂ ਕੋਲ ਹੈਗੀ।
ਤੁਹਾਡੇ ਕੋਲ ਮਤੇ ਦੀ ਕਾਪੀ ਹੋਏਗੀ ਮਤੇ ਦੀ? ਮਤੇ ਦੀ ਕਾਪੀ ਸਾਨੂੰ ਬੜੀ ਦਿਖਾ ਦਿਓ।
ਇਹ ਉਹ ਲੋਕ ਕਮੇਟੀ ਕੋਲ ਆ।
ਅੱਛਾ, ਕਮੇਟੀ ਕੋਲ, ਚਲੋ ਠੀਕ ਹੈ।
ਅੱਛਾ, ਇੱਕ ਮੈਨੂੰ ਗੱਲ ਸੁਣ ਲਓ, ਤੁਸੀਂ ਆਏ ਮੈਨੂੰ, ਮੈਂ ਕਿਹਾ ਤੁਸੀਂ ਕਹਿੰਦੇ ਮੈਂ ਆਇਆ ਪਿਆ। ਹਾਂ, ਬਹੁਤ ਵਧੀਆ ਗੱਲ। ਮੈਂ ਤੁਹਾਨੂੰ ਆਇਆ ਜੀ,
ਗੱਲਬਾਤ ਚੱਲ ਰਹੀ ਹੈ। ਅੱਜ ਵੱਖ ਵੱਖ ਜਥੇਬੰਦੀਆਂ ਹੋਈਆਂ ਇੱਥੇ ਪਿੰਡ ਚੋਹਕਾ ਦਾ ਜੋ ਡਿਸਪਿਊਟ ਚੱਲ ਰਿਹਾ ਇਸ ਸਥਾਨਾਂ ਦਾ, ਇਹ ਪੁਲਿਸ ਪ੍ਰਸ਼ਾਸਨ ਵੀ ਪਹੁੰਚੀ ਇਸ ਤੇ ਗੱਲਬਾਤ ਚੱਲ ਰਹੀ ਹੈ।
ਨਹੀਂ ਕਰਾਈ ਬਾਬਾ ਜੀ, ਮੇਰੀ ਗੱਲ ਆਪਾਂ ਕਹਿੰਦੇ ਮੈਂ ਵੀ ਚੱਕਦਾ ਇਹ
ਉਹਨਾਂ ਨੂੰ ਕਰ ਲੈਣ ਲਾਈਵ ਪ੍ਰੋਗਰਾਮ ਦੇਖ ਰਹੇ ਹੋ।
ਗੁਰੂ ਗ੍ਰੰਥ ਸਾਹਿਬ ਚੱਕ ਕੇ ਕਸਮ ਖਾ ਜਾਣ ਵੀ ਕਾਹਦੀ ਅਰਦਾਸ ਹੋਈ ਆ।
ਅਸੀਂ ਸਾਂਝੇ ਬੰਦੇ ਆ, ਅਸੀਂ ਗੱਲ ਸੁਣਨੀ ਆ ਦੋਨਾਂ ਧਿਰਾਂ ਦੀ, ਠੀਕ ਹੈ ਕਿ ਨਹੀਂ?
ਅੱਛਾ, ਮੇਰੀ ਸੁਣ ਲਓ, ਜਿਹੜੀ ਮੈਂ ਤੁਹਾਨੂੰ ਆਖਿਆ, ਤੁਸੀਂ ਕਹੋ ਮੈਂ ਚੱਲ ਰਹੀ ਨਾ ਇਹਨਾਂ ਤੋਂ ਹੋ ਗਿਆ ਪੰਜਾਹ ਹਜ਼ਾਰ ਰੁਪਏ ਸਾਰਾ ਤੇਰਾ ਸਾਰਾ ਸਾਰਾ ਹੁਣ ਜਦੋਂ ਬਣ ਗਿਆ, ਆਹ ਫਿਰ ਬੰਦਾ ਚੁੱਪ, ਜਦੋਂ ਬਣ ਗਿਆ
ਜਿਹੜਾ ਪੈਸਾ ਇਕੱਠਾ ਕੀਤਾ ਹੈ, ਉਹਦੀ ਜਿਹੜਾ ਪਰਚੀ ਕੱਟੀ ਉਹ ਜੱਜ ਘਰ ਦੀ ਕੱਟੀ ਹੈ ਜੀ, ਗੁਰਦੁਆਰੇ ਦੀ ਕੱਟੀ ਹੈ?
ਆਪਾਂ ਫੇਰ ਦੁਬਾਰਾ ਮੀਟਿੰਗ ਰੱਖਾਂਗੇ। ਤੁਸੀਂ ਆਪਣੇ ਸੱਜਣ ਜਿੰਨੇ ਹੈਗੇ ਮੇਰਾ ਭਰਾ, ਆਪਾਂ ਇੱਕ ਸਾਂਝੀ ਮੀਟਿੰਗ ਕਰਾਂਗੇ। ਔਰ ਸਭ ਤੋਂ ਵੱਡੀ ਗੱਲ ਖੇਡ ਮੇਰੀ ਗੱਲ ਇਹ ਆ ਕਿ ਆਪਾਂ ਸਾਰੇ ਭਰਾ ਜਿਹੜੇ ਹੈਗੇ ਆ ਇੱਕ ਦੂਜੇ ਨਾਲ ਪਿਆਰ ਦੀਆਂ ਰੂਹਾਂ ਆ, ਕੋਈ ਸਾਡਾ ਇਸ ਮਸਲੇ 'ਚ ਝਗੜਾ ਨਹੀਂ ਹੈਗਾ। ਸਾਡੀ ਖੇਡ ਹੈਗੀ ਗੁਰੂ ਘਰ ਦੀ। ਅਸੀਂ ਗੁਰੂ ਘਰ ਨਾ ਤੁਸੀਂ ਦੋਖੀ ਤੇ ਨਾ ਅਸੀਂ ਦੋਖੀ, ਸਮਝੋ ਤੁਸੀਂ ਤੁਸੀਂ ਦੋਖੀ ਤੇ ਨਹੀਂ ਗੁਰੂ ਘਰ ਦੇ?
ਜੇ ਦੁਖੀ ਹੁੰਦੇ
ਹਾਂ।
ਅਸੀਂ ਪਹਿਲਾਂ ਕਦੇ ਬਣਾਉਣ ਦਿੰਦੇ ਇਹਨਾਂ ਨੂੰ?
ਅੱਛਾ, ਤੁਹਾਡੀ ਖੇਡ ਕੀ ਜੰਜ ਘਰ ਦੀ?
ਪਹਿਲਾਂ ਸੱਤ ਬਗਲੀ ਇਹਨਾਂ ਨੇ।
ਮੇਰੀ ਗੱਲ ਸੁਣੋ।
ਹੁਣ ਤਾਂ ਮੇਰੀ ਇੱਕ
ਗੱਲ ਇੱਕ ਮਿੰਟ, ਪਿਆਰ ਪਿਆਰ ਨਾਲ ਗੱਲ ਖੇਡ, ਪਿਆਰ ਨਾਲ।
ਗੱਲ ਨਾ
ਗੱਲ ਜਿਗਰੇ ਨਾਲ ਕਹੇ ਤੂੰ ਕਹਿੰਦਾ ਬਣਾਉਣ ਨਹੀਂ ਦਿੰਦੇ।
ਇਹੀ ਸੱਤ ਬਗਲੀ ਬਗਲੀ ਇਹਨਾਂ ਨੇ ਪਿੰਡ
ਆਪਾਂ ਕੌਣ ਹੁੰਦੇ ਗੁਰੂ ਘਰ ਨੂੰ ਰੋਕਣ ਵਾਲੇ? ਰੋਕ ਸਕਦੇ ਆ?
ਠੰਡੇ ਹੋ ਕੇ,
ਇੱਕ ਮਿੰਟ, ਤੁਸੀਂ ਛੱਡੋ।
ਯਾਰ ਗੱਲ ਸਹੀ ਕਰੋ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਗੱਲ ਤਾਂ ਕਿਹੜੀ ਦੇਖੋ ਕੋਈ ਹੈਗਾ ਰਸੀਦ ਉਹਦੀ ਬਾਰਾਂ ਕਿੱਤਾ ਵਿੱਚ
ਤੁਸੀਂ ਕਹਿੰਦੇ ਗੁਰਦੁਆਰਾ
ਬਾਰਾਂ ਖੇਤ ਪਿੰਡ ਦੇ ਵਿੱਚ
ਲਿਆ ਦੇ ਫਿਰ ਸਿੱਧਾ ਲਿਆ, ਹਾਂ, ਗੱਲਾਂ ਨੂੰ ਵਾਧੀਆਂ ਨਾ ਕਰ, ਵਾਧੀਆਂ ਗੱਲਾਂ ਨਾ ਕਰ, ਥੋੜਾ ਠੰਡਾ ਰਿਹਾ ਮੇਰਾ ਵੀਰ। ਆਪਾਂ ਕੀ ਕਰਨਾ ਗੱਲ ਗੱਲ ਨੂੰ ਆਪਾਂ ਦੁਬਾਰਾ ਫੇਰ ਬੈਠਾਂਗੇ। ਤੈਨੂੰ ਇਹੀ ਗੱਲ ਸਮਝਾਈ।
ਲਾਈਵ ਦੇਖ ਰਹੇ ਪਿੰਡ ਚੋਹਕਾ ਮੇਰੇ ਗੁਰਦੁਆਰਾ ਜੋ ਚੱਲ ਰਿਹਾ, ਗੁਰਦੁਆਰਾ ਸਾਹਿਬ ਦੇ ਤੁਸੀਂ ਇਸ ਸਥਾਨ ਤੇ ਵੱਖ ਵੱਖ ਜਥੇਬੰਦੀਆਂ ਰੋਕਟਾਂ ਪਾਈਆਂ ਜਾਂਦੀਆਂ ਹਨ। ਇਸ ਸਥਾਨਾਂ ਦੇ ਜੋ ਵਿਰੋਧੀ ਧਿਰਾਂ ਨੂੰ ਜੱਜ ਘਰ ਬਣਾਉਣਾ ਚਾਹੁੰਦੇ ਆ, ਗੁਰਦੁਆਰਾ ਦਿਖਾਉਂਦੇ ਆ। ਤੁਸੀਂ ਲਾਈਵ ਪ੍ਰੋਗਰਾਮ ਦੇ ਵਿੱਚ ਸੰਗਤਾਂ ਦੇਖਦੀਆਂ ਇਸ ਵੇਲੇ, ਲਾਈਵ ਪ੍ਰੋਗਰਾਮ ਦੇ ਵਿੱਚ ਸੰਗਤਾਂ ਦੇਖਦੀਆਂ ਇਸ ਵੇਲੇ ਚੋਹਕਾ ਕਲਾਂ।
ਦੇਖੋ ਜੀ, ਆ ਆਪਣਾ ਆਪਣੇ ਸਭ ਗੁਰਦੁਆਰੇ ਲੱਗੀ ਆ ਵੀ ਆਓ ਜੀ, ਖਾਲਸਾ ਇੱਧਰ ਨੂੰ ਆਓ ਯਾਰ,
ਅੱਗੇ ਜਾਓ,
ਆ ਦੇਖੋ ਜੀ, ਅੱਗੇ ਜਾਓ।
ਤੁਹਾਨੂੰ ਬਾਜਾ ਜਾਓ ਅੱਗੇ, ਉੱਥੇ ਦਿਖਾ ਲਿਓ ਭਾਈ, ਪਰੇ ਜਾ ਮਤਾ ਮਤਾ ਹੈਗਾ ਉਹਦੇ, ਇਹਨਾਂ ਨੂੰ ਮਤਾ ਲਿਆਓ ਕਿੱਥੇ ਉਹ ਮਤਾ ਲਿਆਓ ਕਿੱਥੇ
ਸੱਤ ਦੇ ਕਿਉਂ ਨਹੀਂ ਇਹਨਾਂ ਨੂੰ?
ਭਾਈ, ਜਾਂ ਆਪਾਂ ਹੁਣ ਇੱਕ ਘਰ ਤੇ ਅਟੈਕ ਤਾਂ ਨਹੀਂ ਕਰ ਸਕਦੇ ਨਾ।
ਨਹੀਂ, ਆਪਾਂ ਕੋਈ ਗਲਤ ਕੀਤੀ?
ਆਪਾਂ ਪੂਰੀ ਕਮੇਟੀ
ਪੁੱਤਰ, ਆਪਾਂ ਕੋਈ ਗਲਤ ਗੱਲ ਕਰਦੇ ਆ?
ਮਤਾ ਮਤਾ ਲਿਆਓ ਕਿੱਥੇ?
ਗਲਤ ਗੱਲ ਕਰਦੇ ਆ ਕੋਈ?
ਤੁਹਾਨੂੰ ਤੁਹਾਨੂੰ ਇਹ ਝੂਠ ਬੋਲਦੇ ਆ, ਇਹ ਸਾਰੇ ਤੁਹਾਨੂੰ ਝੂਠ ਬੋਲਦੇ ਨੇ ਕਿ ਮਤਾ ਲਿਆਓ ਕਿੱਥੇ ਆ।
ਕੋਈ ਨਾ ਵੀ, ਠੰਡਾ ਆ, ਠੰਡਾ।
ਮੈਂ ਤੈਨੂੰ ਮੈਂ ਪੜ੍ਹਾ ਦੇਣਾ, ਮੈਂ ਤੈਨੂੰ ਪੜ੍ਹਾ ਦੇਣਾ, ਮੈਂ ਤੈਨੂੰ ਫੋਨ ਤੇ ਪੜ੍ਹਾ ਦਿੰਦਾ। ਇਹ ਨਹੀਂ ਦਿੰਦੇ ਤੁਹਾਨੂੰ ਪੜ੍ਹਾ।
ਇੱਕ ਗੱਲ ਹੋਰ ਤੈਨੂੰ ਵੀਰ ਦੱਸਦਾ, ਇੱਧਰ ਦੇਖ, ਇੱਧਰ ਮੇਰਾ ਭਰਾ।
ਤੁਸੀਂ ਇੱਕ ਟਾਈਮ ਦਿਓ ਸਰਦਾਰ ਜੀ, ਸੁਣੋ ਗੱਲ ਮੇਰਾ ਵੀਰ, ਤੁਸੀਂ ਭਾਜੀ ਲੈ ਕੇ ਜਾ, ਸਾਨੂੰ ਇੱਕ ਟਾਈਮ ਦੇ ਦਿਓ, ਸਾਡੇ ਕਦੋਂ ਆਈਏ ਮੇਰਾ ਵੀਰ?
ਟਾਈਮ ਤਾਂ ਉੱਥੇ ਦਿੱਤਾ ਹੀ ਗਏ ਨਹੀਂ।
ਕਿੱਦਣ
ਕਿੰਨੀ ਵਾਰ ਥਾਣੇ ਗਏ, ਆਏ ਨਹੀਂ ਇਹ। ਇੱਕ ਵਾਰ ਨਹੀਂ ਗਏ ਅਸੀਂ।
ਆਹ ਲਿਖੋ ਜੀ, ਤੁਸੀਂ ਆਓ, ਤੁਸੀਂ ਆਪਣਾ ਨੰਬਰ ਦਿਓ, ਮੇਰਾ ਨੰਬਰ ਲਿਖੋ ਤੁਸੀਂ। ਆਹ ਲਿਖੋ ਆਪਣੇ।
ਪੁਲਿਸ ਪ੍ਰਸ਼ਾਸਨ ਪਹੁੰਚੀ ਹੈ ਜੀ। ਇਹ ਡਿਸਪਿਊਟ ਝਗੜੇ ਵਿੱਚ ਦੋਵਾਂ ਧਿਰਾਂ ਝਗੜਾ ਸਮਝੌਤਾ ਕਰਾਉਣ ਵਾਸਤੇ ਪੁਲਿਸ ਪ੍ਰਸ਼ਾਸਨ ਆਈ ਆ। ਪਿੰਡ ਚੋਹਕਾ ਕਲਾਂ ਗੁਰਦੁਆਰਾ ਸਾਹਿਬ ਵਿੱਚ ਇੱਥੇ ਡਿਸਪਿਊਟ ਚੱਲ ਰਿਹਾ ਹੈ ਗੁਰਦੁਆਰਾ।
ਦਿਹਾੜੀਆਂ ਤੜਾਤੀਆਂ, ਕਿੰਨੀਆਂ ਦਿਹਾੜੀਆਂ ਤੜਾਤੀਆਂ, ਕਿੰਨੀ ਵਾਰ ਅਸੀਂ ਗਏ ਆ।
ਕੀ ਲਾਤਾ ਤੂੰ ਗੁਰੂ ਘਰ ਸਾਂਝੀ ਜਾਨ ਬਹਿਸ ਨਾ ਕਰ। ਤੂੰ ਕਦੋਂ ਬਹਿਸੀ ਜਾਣਾ? ਜੇ ਤੇ ਨਹੀਂ ਪਿਆਰ ਨਾਲ ਗੱਲ ਕਰਨੀ, ਤੂੰ ਕਾਹ ਟੱਪੀ ਜਾਣਾ ਇਹਨਾਂ? ਠੰਡਾ ਰਿਹਾ ਤਾਂ ਤੂੰ ਕੀ ਹੈਗਾ, ਤੂੰ ਕੀ ਬਣ ਗਿਆ ਤੂੰ?
ਟੱਪਣ ਦੀ ਕਿਹੜੀ ਗੱਲ ਦਿੰਦੇ ਮਤਾ ਬੜਾ ਦਿੰਦੇ।
ਕੀ ਹੈਗਾ ਤੂੰ ਯਾਰ?
ਮਤਾ ਬਣਾ
ਬਣਾ ਮਤਾ ਵੀਰੇ, ਵੀਰੇ ਤੇਰੇ ਚਰਨਾਂ 'ਚ ਬੇਨਤੀ ਕਰਦਾ, ਐਵੇਂ ਕਾਹਤੋਂ ਟੱਪੀ ਜਾਣਾ? ਐਵੇਂ ਟੱਪੀ ਜਾਣਾ ਤੂੰ? ਟੱਪੀ ਜਾਣਾ ਤੂੰ ਬਹਿ ਕੇ ਤੇਰੇ ਨਾਲ ਗੱਲ ਦੁਬਾਰਾ ਕਰਦੇ ਆ ਨਾ। ਇਹਨਾਂ ਇਹਨਾਂ ਕਾਹਤੋਂ ਸਮਝਦੇ ਆ? ਜੇ ਆਪਾਂ ਕੋਈ ਗਲਤ ਗੱਲ ਕੀਤੀ ਤਾਂ ਗੱਲ ਕਰ।
ਇੱਧਰ ਲਾਗੇ ਲਾਗੇ ਜੰਜ ਘਰ ਬਣੂਗਾ।
ਭਾਈ ਸਾਹਿਬ, ਹੈਗਾ ਹੀ ਜੰਜ ਘਰ ਆ।
ਅਰੇ ਹੈਗਾ ਜੰਜ ਘਰ ਆ, ਜੰਜ ਘਰ ਆ।
ਮੇਰੇ ਪੈਸੇ ਕਾਹਦੇ ਲੱਗੇ ਆ ਭਾਈ? ਤੁਸੀਂ ਪਹਿਲਾਂ ਰੁਮਾਲ ਕਾਹਤੇ ਬੰਨੇ ਆ? ਤੁਸੀਂ ਪਹਿਲਾਂ ਤੁਸੀਂ ਤਾਂ ਚੋਰੀ ਕਰਨ ਦੇ।
ਮੈਂ ਬਾਬੇ ਨੇ ਚੱਲਿਆ ਸੀਗਾ, ਮੈਂ ਉੱਥੇ ਰਾਹ 'ਚ ਮੁੜ ਕੇ ਆਇਆ, ਮੈਂ ਚੱਲਿਆ।
ਜੇ ਸਾਨੂੰ ਸੱਦਿਆ, ਸੱਚ 'ਚ ਖੜਾ ਹੋ।
ਮੈਂ ਤਾਂ ਉੱਥੇ ਮੁੜ ਕੇ ਆਇਆ।
ਬੰਨ ਕੇ ਤੂੰ ਰੁਮਾਲ
ਮੈਂ ਤਾਂ ਰਾਹ 'ਚ ਮੁੜ ਕੇ ਆਇਆ, ਹੁਣ ਜਦੋਂ ਪਤਾ ਲੱਗਾ ਵੀ ਆਏ ਆ।
ਗੱਲ ਤਰੀਕੇ ਨਾਲ
ਜੰਜ ਘਰ
ਝਗੜਾ ਨਹੀਂ ਪਵਾਉਣਾ ਇਹ।
ਜੰਜ ਘਰ ਕਾਹਦੇ ਵਾਸਤੇ ਹੁੰਦੇ?
ਜੰਜ ਘਰ ਹੁੰਦੇ ਵਿਆਹਾਂ ਵਾਸਤੇ, ਜੰਜ ਘਰ ਹੁੰਦੇ ਬਰਾਤ ਆਉਂਦੇ।
ਉਹ ਚੁੱਪ ਕਰੋ ਯਾਰ, ਇਹ ਤੁਹਾਡੇ ਤੁਹਾਡੇ ਮਸਲੇ ਆ, ਚੁੱਪ ਕਰੋ ਯਾਰ ਦੋ ਮਿੰਟ ਚੁੱਪ ਕਰੋ। ਅਸੀਂ ਗੁਰੂ ਘਰ ਦੀ ਗੱਲ ਕਰਨ ਆਏ ਹਾਂ।
ਜੰਜ ਘਰ ਇਹ ਨਹੀਂ ਹੁੰਦਾ ਕਿ ਮਤਲਬ ਜੰਜ ਕਰਨ ਤੇ ਕੁਛ
ਭਾਈ, ਪਿੰਡ ਦਾ ਹੀ ਚਾਹੇ ਬਾਹਰਲਾ ਕੋਈ ਵੀ ਬੰਦਾ ਆ ਕੇ ਇੱਥੇ ਕੰਮ ਕਰ ਸਕਦਾ, ਠੀਕ ਆ? ਕੋਈ ਵੀ ਸੋਗ ਹੋਵੇ, ਕੋਈ ਵੀ ਵਿਆਹ ਸ਼ਾਦੀ ਹੋਵੇ, ਠੀਕ ਆ ਜੀ।
ਆਈਏ। ਟਾਈਮ ਲੈ ਦਿਓ ਭਾਈ, ਫਿਰ ਆਪਾਂ ਇਕੱਠੇ ਹੋ ਕੇ ਸਾਰੇ ਲੜਕੇ ਨੇ ਇੱਥੇ ਵਿਆਹ ਹੁੰਦੇ ਰਹਿ ਗਏ। ਗੱਲ ਸੁਣੀਏ ਮੇਰਾ ਭਰਾ।
ਇਹਨਾਂ ਲੋਕਾਂ ਮਤਾ ਲਿਆਓ, ਮਤਾ ਵਿੱਚ ਲਾ।
ਚਲੋ ਠੀਕ ਆ ਬਾਬਾ ਜੀ, ਆਪਾਂ ਟਾਈਮ ਲੈ ਲੈਂਦੇ ਹਾਂ, ਠੀਕ ਆ ਜੀ।
ਆਹ ਦੇਖ ਮਤਾ, ਆਹ ਦੇਖ, ਸਾਡੇ ਕੋਲ ਮਤਾ ਦਿਖਾਣੇ ਵੀਰਾ ਜੀ। ਇਹ ਮਤਾ, ਇਹ ਬਾਰ-ਬਾਰ ਮਤਾ ਮੰਗਦਾ ਮੇਰਾ ਵੀਰ। ਮੈਂ ਮਤਾ ਦੇਣ ਲੱਗਾ, ਮੈਂ ਮਤਾ ਦੇਣ ਲੱਗਾ ਜੀ।
ਇਹ ਦੋ ਹਜ਼ਾਰ ਚਾਰ ਤੋਂ ਪਿੰਡ ਦਾ ਮਤਾ ਪਿਆ ਆ।
ਮਤਾ ਪਿਆ ਆ ਉਹਨੂੰ ਤੁਸੀਂ।
ਆ ਮੇਰਾ ਵੀਰ, ਤੁਸੀਂ ਪੜੋ ਮਤਾ।
ਕਮੇਟੀ ਨੇ ਮਤਾ ਪਾਇਆ, ਜਿਹਦੇ ਵਿੱਚੋਂ ਗਿਆਰਾਂ ਮੈਂਬਰ ਸਾਡੇ ਵਾਲੇ ਆ, ਚਾਰ ਮੈਂਬਰ ਇੱਧਰ ਆ ਜਿਹੜੇ ਜੰਜ ਘਰ ਬਣਾਉਂਦੇ, ਇਹਨਾਂ ਦੇ ਸਾਈਨ ਵਿੱਚ ਆ।
ਪਿੰਡ ਦੇ ਸਾਰਿਆਂ ਸਾਈਨ ਬਾਬਾ ਇੱਧਰ
ਜੰਜ ਘਰ ਦੋ ਹਜ਼ਾਰ ਚਾਰ।
ਹਾਂਜੀ, ਪੜੋ ਗੁਰੂ ਘਰ ਦੇ ਲੰਗਰ ਇੱਕ ਪੜ੍ਹ ਲਓ ਭਾਜੀ। ਇਹ ਬਾਰਾ ਮਤਾ ਪੜਦਾ ਜੀ, ਬਾਰਾ ਮਤਾ ਮੰਗਦਾ ਮੇਰਾ ਵੀਰ ਇਹ। ਉਹ ਆ ਵੀਰ, ਆ ਦੇਖੋ ਜੀ, ਗੁਰੂ ਘਰ ਦੇ ਲੰਗਰ ਹਾਲ ਉੱਪਰ ਦੀਵਾਨ ਹਾਲ ਦੀ ਉਸਾਰੀ ਸੰਬੰਧੀ ਬਿਨੇ ਪੱਤਰ। ਹੁਣ ਮੇਰੀ ਬੇਨਤਾ ਸੁਣੋ ਬਾਬਾ ਜੀ, ਆਪਾਂ ਕੋਈ ਕਿਸੇ ਨਾਲ ਗਲਤ ਕਰਨੀ ਆ। ਹਾਂ ਬਸ ਫੇਰ ਦੇ ਉਹ ਐਵੇਂ ਤਪੀ ਦਾ ਕਾਹਤੋਂ ਆ? ਇੱਕ ਬਹਿ ਕੇ ਠੰਡਾ ਹੋ ਕੇ ਤਰੀਕੇ ਨਾਲ ਗੱਲ
ਲਾਗੇ ਘਰ ਵਾ, ਨਗਰ ਹੈਗਾ ਆ।
ਬਾਬਾ ਜੀ, ਟਾਈਮ ਤੁਹਾਨੂੰ ਦਿਓ ਬਾਬਾ ਜੀ, ਦੱਸੋ ਜੀ ਕੌਣ ਟਾਈਮ ਲਈਏ ਆਪਾਂ ਜੀ? ਹਾਂਜੀ, ਪਰਸੋਂ ਦਾ, ਪਰਸੋਂ ਕੀ ਵਾਰ ਆ ਜੀ? ਅੱਜ ਮੰਗਲਵਾਰ ਆ, ਮੰਗਲਵਾਰ, ਬੁੱਧ, ਵੀਰਵਾਰ ਆ ਗਿਆ। ਵੀਰਵਾਰ ਸਾਨੂੰ ਤੁਸੀਂ ਟਾਈਮ ਦਿਓ ਜੀ। ਬਾਬਾ ਜੀ ਦੱਸੋ, ਹੁਕਮ ਲਾਓ। ਐਤਵਾਰ ਦਾ, ਐਤਵਾਰ ਦਾ ਹੈ ਜੀ, ਐਤਵਾਰ ਦਾ। ਇਹਨਾਂ ਦੀ ਕਮੇਟੀ ਨੂੰ ਪਤਾ ਕਰ ਲਓ ਜੀ। ਦੱਸੋ ਪ੍ਰਧਾਨ ਜੀ। ਆਹ ਪ੍ਰਧਾਨ ਜੀ ਖੜੇ, ਪ੍ਰਧਾਨ ਜੀ ਦੱਸੋ ਕਿੰਨਾ ਟਾਈਮ ਤੁਸੀਂ ਦੱਸੋ, ਕਿੰਨਾ ਹੀ ਆ ਜਾਵਾਂਗੇ
ਅਸੀਂ ਬਾਬਾ ਜਦੋਂ ਜਦੋਂ ਤੁਸੀਂ ਜਦੋਂ ਤੁਸੀਂ ਹੁਕਮ ਕਰੋਗੇ ਅਸੀਂ ਤਿਆਰ ਆ, ਜਦੋਂ ਹੁਕਮ ਤੁਸੀਂ
ਮਗਰੋਂ ਮੁੰਡੇ ਉੱਧਰ ਇਕੱਠੇ ਕਰਕੇ ਬਿਠਾ। ਇਹ ਬਾਬਾ ਜੀ, ਤੁਸੀਂ ਇੰਨਾ ਕੁ ਟਾਈਮ ਲੈ ਕੇ ਦਿਓ ਸਾਨੂੰ, ਅਸੀਂ ਆਈਏ ਬਾਅਦ ਇਹ ਨਾ ਆਉਣ।
ਪ੍ਰਧਾਨ ਦਾ ਲਿਖੋ।
ਹਾਂਜੀ, ਜਗਦੀਪ ਸਿੰਘ ਕਿੱਥੇ ਨੇ?
ਨੰਬਰ ਆਈ, ਨੰਬਰ ਲਿਖਾਓ ਆਪਣਾ, ਨੰਬਰ ਲਿਖਾਓ ਥਾਣੇ ਵਾਲੇ। ਆ ਜਾਓ, ਤੁਹਾਡੇ ਕੋਲ ਤਿੰਨ ਮਹੀਨਾ ਹੋ ਗਿਆ ਐਪਲੀਕੇਸ਼ਨ ਵਾਪਸ ਆਈ ਨੂੰ।
ਹਾਂਜੀ, ਐਤਵਾਰ ਦਾ ਕਰ ਲੈਂਦੇ ਆਪਾਂ ਬੈਠ ਕੇ। ਇਹਨਾਂ ਕੋਲ ਠੰਡੇ ਹੋ ਕੇ, ਗੁਰੂ ਘਰ ਦੀ ਗੱਲ ਹੈ, ਕੋਈ ਕਿਸੇ ਨੇ ਆਪਣਾ ਉੱਥੇ ਨਿੱਜੀ ਕੁਛ ਨਹੀਂ ਬਣਾਉਣਾ, ਕਿਸੇ ਨੇ ਆਪਣੀ ਨਿੱਜੀ ਕੋਈ ਪ੍ਰਾਪਰਟੀ ਨਹੀਂ ਬਣਾਉਣੀ, ਜਦ ਕਿ ਇਹ ਗੁਰੂ ਘਰ ਦਾ ਮਸਲਾ ਆ। ਗੁਰੂ ਘਰ ਦੇ ਮਸਲੇ ਦੇ ਵਿੱਚ ਹੀ ਇਹ 'ਚ ਮਤਾ ਪੈ ਕੇ ਤੇ ਗ੍ਰਾਹੀ ਇਕੱਠੀ ਹੋਈ ਆ। ਗ੍ਰਾਹੀ ਇਕੱਠੀ ਹੋ ਕੇ ਗੁਰੂ ਘਰ ਦੀ ਉਸਾਰੀ ਲਈ ਇੱਥੇ ਉਚਾਰਨ ਕੀਤਾ ਗਿਆ, ਲੰਗਰ ਹਾਲ ਬਣਾਇਆ ਗਿਆ ਤੇ ਅੱਜ ਲੰਗਰ ਹਾਲ ਦਾ ਜਿਹੜਾ ਮਸਲਾ ਚੱਲ ਰਿਹਾ ਜੀ, ਜੋਲਾ ਪਿੰਡ ਦੇ ਵਿੱਚ ਅਸੀਂ ਉੱਥੇ ਖੜੇ ਆ ਜੀ ਇਸ ਟਾਈਮ, ਚੋਕਾ ਪਿੰਡ ਦੇ
ਅਸੀਂ ਸਾਈਡ ਤੇ ਅਸੀਂ ਕੋਈ ਨਹੀਂ ਬੜੇ ਇਹ ਪਤਾ ਕੀ ਕਰਦੇ ਆ, ਰੋਜ਼ ਅੰਦਰੋਂ
ਤੱਕ ਲਿਖ ਲਓ।
ਯੋਗਾ ਕਰਾਉਂਦੇ ਆ। ਆ ਨੰਬਰ ਤੈਨੂੰ ਮੂਵੀ ਦਿਖਾ ਦਿੰਦੇ ਆ, ਤਿੰਨ ਬੰਦੇ ਜਿਹੜੇ ਰੋਜ਼ ਦਾ ਕੰਮ
ਹੋਇਆ।
ਜਾਣਾ ਹੈ।
ਇਹਨਾਂ ਦੀ ਗੱਲ ਕਰਦੇ ਆ ਤਾਂ ਮੋਹਰੇ ਜਿਹੜੇ ਤੁਹਾਡੇ ਪਿੰਡ ਦੇ ਆ ਮੋਹਤਬਾਰ ਨੇ, ਥੋੜੇ ਅੱਗੇ ਹੋ। ਮੋਹਤਬਾਰ ਅੱਗੇ ਹੋ ਜਾਓ।
ਕੋਈ ਗੱਲ ਨਹੀਂ, ਇੱਦਾਂ ਹੀ ਚੱਲਦਾ ਹੁੰਦਾ।
ਮੈਂ ਨਾ ਸੜਕੋਂ ਮੁੜ ਕੇ ਆਇਆ। ਹਾਂਜੀ ਹਾਂਜੀ, ਉਹਨੂੰ ਪਤਾ ਵੀ ਮੈਂ ਕਿੱਥੇ ਚੱਲਿਆ ਸੀ। ਚੱਲ ਕੋਈ ਨਹੀਂ, ਉਹ ਚਲੋ ਗੱਲ ਕੀ ਹੁੰਦੀ ਸੀ, ਆਪਾਂ ਗਾੜੀ ਨਾਲ ਕਿਸੇ ਦਾ ਆਪਾਂ ਮਸਲਾ ਹੱਲ ਕੱਢਣਾ। ਨਹੀਂ ਮੈਂ ਜੇ ਕੋਈ ਨਿਚੋੜ ਪਾਇਆ ਹੋਵੇ ਤੇ ਨਿਚੋੜ ਜੇ ਮਧਾਈ ਨਿਕਲੀ ਜਾਂ ਨਿਕਲਿਆ ਕੱਖ ਨਹੀਂ, ਫੇਰ ਕੀ? ਅਸੀਂ ਨਿਚੋੜ ਕੱਢਣ ਆਏ ਆ, ਝਗੜਾ ਪਾਉਣ ਨਹੀਂ ਆਏ ਤੁਹਾਡਾ। ਤੁਹਾਨੂੰ ਨਿਚੋੜ ਕੱਢ ਕੇ ਦੇਣਾ। ਜਿਹੜੇ ਉਹੀ ਬੰਦੇ ਤੋਂ ਆਉਣਗੇ ਉਹ ਵੀ।
ਚਲੋ ਚਲੋ ਚਲੋ, ਬੈਗ ਦੂਜੇ ਤੇ ਪਾਓ ਤਾਂ। ਚਲੋ ਚਲੋ ਤੁਸੀਂ।
ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਅੱਜ ਜੀ ਚੋਹਕਾ ਕਲਾਂ ਆਏ ਆ, ਪਹਿਲਾਂ ਅਸੀਂ ਦੁਕਾਨ ਤੇ ਆਏ ਆ ਜੀ।
ਜੀ ਜੀ।
ਤਾਂ ਚਲੋ ਵੀ Avtar Singh Madhu YouTube live ਵੱਲੋਂ ਵੀ ਦੇ ਤੁਹਾਨੂੰ ਸੰਗਤਾਂ ਵਧਾਈਆਂ, ਬਹੁਤ ਬਹੁਤ ਵਧਾਈਆਂ ਅੱਜ ਇਸ ਵਾਰ ਕਿਸ ਵਾਰ ਤੁਸੀਂ ਇੱਥੇ ਪਹੁੰਚੇ?
ਤੁਹਾਨੂੰ ਵੀ ਭਾਈ। ਇੱਥੇ ਜੀ ਕੋਈ ਚੋਹਕਾ ਪਿੰਡ ਹੈ ਜੀ, ਇਹਨਾਂ ਦਾ ਆਪਸੀ ਨਾ ਕੋਈ ਡਿਸਪਿਊਟ ਚੱਲ ਰਿਹਾ ਹੈ ਜੰਜ ਘਰ ਦਾ ਤੇ ਗੁਰਦੁਆਰਾ ਸਾਹਿਬ ਦਾ। ਜਗ੍ਹਾ ਪਿੰਡ ਦੀ ਸਾਂਝੀ ਹੈ ਜੀ, ਤੇ ਸਾਨੂੰ ਫੋਨ ਗਿਆ ਸੀ ਵੀ ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਉਸ ਸੰਬੰਧ ਦੇ ਵਿੱਚ ਅਸੀਂ ਆਏ ਹਾਂ। ਪਰ ਮਾਹੌਲ ਵੇਖ ਕੇ, ਸ਼ਾਂਤਮਈ ਮਾਹੌਲ ਹੈ, ਬੜਾ ਅੱਛਾ ਲੱਗਾ। ਦੋਵਾਂ ਧਿਰਾਂ ਦਾ ਆਪਸ ਦੇ ਵਿੱਚ ਤਾਲਮੇਲ ਕਰਾ ਕੇ ਇਹਨਾਂ ਦਾ ਜੀ ਸ਼ਨੀਵਾਰ ਦਾ ਟਾਈਮ ਰੱਖਿਆ ਵੀਹ ਤਰੀਕ ਦਾ ਜੀ। ਇਹ ਆਪਣੇ ਆਪਣੇ ਦਸਤਾਵੇਜ਼ ਲੈ ਕੇ ਆਉਣਗੇ। ਬਾਕੀ ਚੀਜ਼ ਤੇ ਸਾਂਝੀ ਬਣਨੀ ਹੈ ਜੀ, ਚਾਹੇ ਜੰਜ ਘਰ ਚਾਹੇ ਗੁਰਦੁਆਰਾ ਸਾਹਿਬ ਹੈ ਆਪਣਾ। ਤੇ ਇਹ ਉਹਨਾਂ ਨੂੰ ਟਾਈਮ ਦੇਣ ਲੱਗਿਆ ਜੀ ਸ਼ਨੀਵਾਰ ਦਾ ਜੀ ਉਹਨਾਂ ਨੂੰ।
ਕੀ ਹਦਾਇਤ ਕਰਨੀ ਚਾਹੁੰਦੇ ਤੁਸੀਂ ਦੋਹਾਂ ਪਾਰਟੀ?
ਹਦਾਇਤ ਇਹੀ ਕਰਾਂਗੇ ਜੀ, ਆਪਸੀ ਦਾ ਭਾਈਚਾਰਾ ਬਣਾ ਕੇ ਰੱਖੋ, ਲੜਾਈ ਝਗੜੇ 'ਚ ਕੁਝ ਨਹੀਂ ਪਿਆ। ਜਿਹੜੇ ਮਸਲੇ ਬਹਿ ਕੇ ਹੱਲ ਹੋ ਜਾਣੇ ਆ ਨਾ ਜੀ, ਉਹ ਇੱਦਾਂ ਜ਼ੋਰ ਅਜ਼ਮਾਇਸ਼ ਕਰਕੇ ਨਹੀਂ।
ਅੱਜ ਦਾ ਪੁਲਿਸ ਪ੍ਰਸ਼ਾਸਨ ਸਰਜੀਤ ਸਿੰਘ ਜੀ, ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਡਿਊਟੀ ਲਗਾਈ ਗਈ। ਅੱਜ ਉੱਥੇ ਪਹੁੰਚੇ ਗੁਰਦੁਆਰਾ ਸਾਹਿਬ ਵਿਖੇ, ਸ਼ਾਂਤੀਪੂਰਵਕ ਉਹਨਾਂ ਨੇ ਸ਼ਨੀਚਰ ਦਾ ਟਾਈਮ ਦਿੱਤਾ ਹੈ। ਦੋਹਾਂ ਪਾਰਟੀ ਹਦਾਇਤ ਕੀਤੀ ਗਈ ਆ ਇਹ ਰਲ ਮਿਲ ਕੇ ਰਹੋ। ਸਰਜੀਤ ਸਿੰਘ ਦਾ ਧੰਨਵਾਦ, ਇਹ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ, ਇਸ ਜਥੇਬੰਦੀਆਂ ਦਾ ਬਹੁਤ ਧੰਨਵਾਦ। ਇੱਥੇ ਪਹੁੰਚੇ Avtar Singh Madhu ਸਾਹਿਬ। ਵਾਹਿਗੁਰੂ ਖਾਲਸਾ, ਵਾਹਿਗੁਰੂ।